ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾਣਾ ਤੇ ਉੱਥੇ ਸੈਟਲ ਡਾਊਨ ਹੋਣਾ ਤੇ PR ਹਾਸਿਲ ਕਰਨਾ ਬਹੁਤ ਸਾਰੇ ਪੰਜਾਬੀ ਭਾਰਤੀਆਂ ਦਾ ਸੁਪਨਾ ਹੁੰਦਾ ਹੈ ਤੇ ਆਪਣੇ ਇਸੇ ਸੁਪਨੇ ਨੂੰ ਹਕੀਕਤ ਵਿੱਚ ਕਨਵਰਟ ਕਰਨ ਲਈ ਬਹੁਤ ਸਾਰੇ ਪੰਜਾਬੀ ਭਾਰਤੀ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਕੈਨੇਡਾ ਵਿਜ਼ਿਟ ਕਰਦੇ ਆ, ਇਸ ਉਮੀਦ ਦੇ ਨਾਲ ਕਿ ਨਾ ਸਿਰਫ ਉਹ ਵਰਕ ਪਰਮਿਟ ਲੈ ਪਾਉਣਗੇ ਬਲਕਿ ਕੈਨੇਡਾ ਵਿੱਚ ਈਜ਼ੀਲੀ PR ਵੀ ਹਾਸਿਲ ਕਰ ਲੈਣਗੇ। ਬਟ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਸਾਰੇ ਇੱਦਾਂ ਦੇ ਰੂਲ ਇੰਪਲੀਮੈਂਟ ਹੋ ਰਹੇ ਆ, ਜਿਸ ਦੇ ਕਾਰਨ ਨਾ ਸਿਰਫ ਟੈਂਪਰੇਰੀ ਵੀਜ਼ਾ ਹੋਲਡਰਸ ਤੇ ਬਲਕਿ ਕੈਨੇਡਾ ਵਿੱਚ ਜੋ ਐਪਲੀਕੈਂਟਸ PR ਲੈਣਾ ਚਾਹੁੰਦੇ ਆ, ਕਾਫੀ ਲੰਬੇ ਟਾਈਮ ਤੋਂ ਕੈਨੇਡਾ ਵਿੱਚ ਰਹਿ ਰਹੇ ਆ, PR ਲਈ ਸਟਰਗਲ ਕਰ ਰਹੇ ਆ, ਉਹਨਾਂ ਉੱਤੇ ਵੀ ਬਹੁਤ ਜ਼ਿਆਦਾ ਇੰਪੈਕਟ ਪੈ ਰਿਹਾ ਹੈ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਹੋਰ ਵੀ ਬਹੁਤ ਸਾਰੇ ਚੇਂਜਸ ਕੀਤੇ ਗਏ ਆ ਟੈਂਪਰੇਰੀ ਵੀਜ਼ਾ ਹੋਲਡਰਸ ਨੂੰ ਲੈ ਕੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਸ ਨੂੰ ਲੈ ਕੇ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਆ। ਇਸ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਵੀਜ਼ਾ ਆ ਜਾਂਦਾ ਹੈ ਟੈਂਪਰੇਰੀ ਵੀਜ਼ਾ ਹੋਲਡਰਸ ਦੇ ਵਿੱਚ, ਜਿਵੇਂ ਕਿ study visa, tourist visa, visitor visa ਤੇ ਸਪਾਊਸ ਵੀਜ਼ਾ। ਕੈਨੇਡਾ ਵਿੱਚ ਸਟੱਡੀ ਵੀਜ਼ਾ ਨੂੰ ਲੈ ਕੇ ਕਿੱਦਾਂ ਦਾ ਟ੍ਰੈਂਡ ਚੱਲ ਰਿਹਾ ਹੈ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਵਿੱਚ ਕਿਹਨਾਂ ਐਪਲੀਕੈਂਟਸ ਨੂੰ ਵੀਜ਼ਾਸ ਮਿਲ ਰਹੇ ਆ, ਕਿਹਨਾਂ ਐਪਲੀਕੈਂਟਸ ਦੇ ਵੀਜ਼ਾਸ ਰਿਫਿਊਜ਼ ਹੋ ਰਹੇ ਆ ਤੇ ਕਿਵੇਂ ਤੁਸੀਂ 2025 ਦੇ ਵਿੱਚ ਕੈਨੇਡਾ ਦਾ ਵੀਜ਼ਾ ਸਕਸੈਸਫੁਲੀ ਲੈ ਸਕਦੇ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰਦੇ ਹੋ। ਸਭ ਤੋਂ ਪਹਿਲਾਂ ਅਗਰ ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਨੂੰ ਲੈ ਕੇ ਕੈਨੇਡਾ ਦੇ ਵਿੱਚ ਇੰਨਾ ਵਧੀਆ ਟ੍ਰੈਂਡ ਨਹੀਂ ਚੱਲ ਰਿਹਾ ਆ। ਅਗਰ ਪਹਿਲੇ ਦੇ ਕੰਪੈਰੀਟਿਵਲੀ ਗੱਲ ਕਰੀਏ ਤਾਂ ਇਸ ਸਾਲ 90,000 ਤੋਂ ਵੀ ਜ਼ਿਆਦਾ ਸਟੂਡੈਂਟਸ ਦੇ ਵੀਜ਼ਾਸ ਰਿਫਿਊਜ਼ ਹੋਏ, ਜਿਸ ਦੇ ਵਿੱਚ ਵਧੀਆ ਤੇ ਬ੍ਰਿਲੀਅੰਟ ਸਟੂਡੈਂਟਸ ਵੀ ਇਨਕਲੂਡਡ ਆ। ਸੋ ਇਸ ਦੇ ਬੇਸਿਸ ਤੇ ਅਸੀਂ ਇਹ ਚੀਜ਼ ਮੰਨ ਕੇ ਚੱਲ ਸਕਦੇ ਹਾਂ ਕਿ ਕੈਨੇਡਾ ਦੇ ਵਿੱਚ 2025 ਦੇ ਵਿੱਚ ਸਟੱਡੀ ਵੀਜ਼ਾ ਨੂੰ ਲੈ ਕੇ ਵੀ ਟ੍ਰੈਂਡ ਇੰਨਾ ਜ਼ਿਆਦਾ ਵਧੀਆ ਨਹੀਂ ਚੱਲ ਰਿਹਾ ਹੈ। ਅਗਰ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ ਤਾਂ ਉਹ ਵੀ ਪਹਿਲੇ ਦੇ ਕੰਪੈਰੀਟਿਵਲੀ ਇਨਕਰੀਜ਼ ਹੋ ਚੁੱਕਾ ਆ। ਸੋ ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ ਵਿਜ਼ਟਰ ਜਾਂ ਫਿਰ ਟੂਰਿਸਟ ਵੀਜ਼ਾ ਨੂੰ ਲੈ ਕੇ। ਵਿਜ਼ਟਰ ਵੀਜ਼ਾ ਦੇ ਰਿਜ਼ਲਟਸ ਜਿੱਥੇ ਵਿਦਇਨ ਅ ਮੰਥ ਦਿਖਾਈ ਦਿੰਦੇ ਸੀ, ਉੱਥੇ ਇਹ ਪ੍ਰੋਸੈਸਿੰਗ ਟਾਈਮ ਇਨਕਰੀਜ਼ ਹੋ ਕੇ 2 ਮੰਥ ਤੋਂ ਵੀ ਜ਼ਿਆਦਾ ਦਾ ਹੋ ਗਿਆ ਆ। ਸੋ ਅਗਰ ਤੁਸੀਂ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਲਈ ਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਬਹੁਤ ਲੰਬਾ ਟਾਈਮ ਲੱਗ ਸਕਦਾ ਆ ਤੇ ਤੁਹਾਨੂੰ ਪਹਿਲੇ ਤੋਂ ਹੀ ਇਸ ਚੀਜ਼ ਲਈ ਪ੍ਰਿਪੇਅਰ ਰਹਿਣਾ ਪਏਗਾ ਕਿ ਵਿਜ਼ਟਰ ਜਾਂ ਫਿਰ ਟੂਰਿਸਟ ਵੀਜ਼ਾ ਦੇ ਵਿੱਚ ਟਾਈਮ ਲੱਗ ਸਕਦਾ ਹੈ ਤੇ ਬਹੁਤ ਸਾਰੇ ਵੀਜ਼ਾਸ ਤੇ ਰਿਫਿਊਜ਼ ਵੀ ਹੋ ਰਹੇ ਆ, ਸਪੈਸ਼ਲੀ ਟੂਰਿਸਟ ਤੇ ਵਿਜ਼ਟਰ ਵੀਜ਼ਾ, ਕਿਉਂਕਿ ਇਸੇ ਦੇ ਬੇਸਿਸ ਤੇ ਹਰ ਸਾਲ ਕੈਨੇਡਾ ਦੇ ਵਿੱਚ ਲੱਖਾਂ ਭਾਰਤੀ ਸਟੂਡੈਂਟਸ ਐਂਟਰੀ ਲੈਂਦੇ ਆ ਤੇ ਵਰਕ ਵੀਜ਼ਾ ਦੇ ਉੱਤੇ ਕੰਮ ਕਰਦੇ ਆ, ਜਿਸ ਦੇ ਕਾਰਨ ਕੈਨੇਡਾ ਦੇ ਵਿੱਚ ਨਾ ਸਿਰਫ ਪੋਪੂਲੇਸ਼ਨ ਇਨਕਰੀਜ਼ ਹੋਈ ਆ ਬਲਕਿ ਹਾਊਸਿੰਗ ਕ੍ਰਾਈਸਿਸ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕੇ ਆ। But at the same time ਉਹਨਾਂ ਐਪਲੀਕੈਂਟਸ ਨੂੰ ਵੀਜ਼ਾਸ ਮਿਲ ਵੀ ਰਹੇ ਆ ਜਿਨ੍ਹਾਂ ਦੇ ਕੋਲ ਕੋਈ ਇਨਵੀਟੇਸ਼ਨ ਲੈਟਰ ਜਾਂ ਫਿਰ ਸਪਾਂਸਰਸ਼ਿਪ ਹੈ, ਕਿਉਂਕਿ ਇਸ ਦੇ ਬੇਸਿਸ ਤੇ ਹੀ ਕੈਨੇਡਾ ਇਮੀਗ੍ਰੇਸ਼ਨ ਆਫੀਸਰ ਨੂੰ ਇਹ ਚੀਜ਼ ਕਲੀਅਰ ਹੋ ਜਾਂਦੀ ਆ ਕਿ ਤੁਹਾਡੇ ਕੋਲ ਕੈਨੇਡਾ ਵਿੱਚ ਪਰਪਸ ਆਫ ਵਿਜ਼ਿਟ ਵੀ ਹੈ ਤੇ ਨਾਲ ਹੀ ਨਾਲ ਕੈਨੇਡਾ ਤੋਂ ਵਾਪਸੀ ਲੈਣ ਦਾ ਵੀ ਤੁਹਾਡੇ ਕੋਲ ਰੀਜ਼ਨ ਹੈ। ਬਟ ਜਿਨ੍ਹਾਂ ਐਪਲੀਕੈਂਟਸ ਦੇ ਵੀਜ਼ਾਸ ਰਿਫਿਊਜ਼ ਹੋ ਰਹੇ ਆ, ਉਸ ਦੇ ਵਿੱਚ ਵੀ ਵਧੀਆ ਗੱਲ ਦੇਖਣ ਨੂੰ ਇਹ ਮਿਲ ਰਹੀ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਤੁਹਾਨੂੰ ਰੀਜ਼ਨਸ ਪ੍ਰੋਵਾਈਡ ਕੀਤੇ ਜਾ ਰਹੇ ਆ ਜਿਨ੍ਹਾਂ ਰੀਜ਼ਨਸ ਦੇ ਕਾਰਨ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ ਸੀ। ਸੋ ਅਗਰ ਤੁਸੀਂ ਨੈਕਸਟ ਟਾਈਮ ਰੀਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਆਪਣੇ ਪ੍ਰੀਵੀਅਸ ਰੀਜ਼ਨਸ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਆ, ਕਿਉਂਕਿ ਅਗਰ ਤੁਸੀਂ ਉਹਨਾਂ ਰੀਜ਼ਨਸ ਨੂੰ ਇਗਨੋਰ ਕੀਤੇ ਬਿਨਾਂ ਹੀ ਦੁਬਾਰਾ ਤੋਂ ਰੀਅਪਲਾਈ ਵੀ ਕਰਦੇ ਆ, then ਇਹ ਪੋਸੀਬਿਲਿਟੀ ਬਣ ਸਕਦੀ ਹੈ ਕਿ ਤੁਹਾਡਾ ਵੀਜ਼ਾ ਦੁਬਾਰਾ ਤੋਂ ਰਿਜੈਕਟ ਹੋ ਜਾਏ। ਗਾਇਸ, ਬਹੁਤ ਸਾਰੇ ਐਪਲੀਕੈਂਟਸ ਇਸ ਚੀਜ਼ ਦਾ ਰੀਜ਼ਨਸ ਵੀ ਜਾਣਨਾ ਚਾਹੁੰਦੇ ਆ ਕਿ ਕਿਉਂ ਟੈਂਪਰੇਰੀ ਵੀਜ਼ਾ ਇੰਨੇ ਵੱਡੇ ਲੈਵਲ ਤੇ ਰਿਜੈਕਟ ਹੋ ਰਹੇ ਆ, ਕਿਉਂਕਿ ਕੈਨੇਡਾ ਹਮੇਸ਼ਾ ਤੋਂ ਹੀ ਟੈਂਪਰੇਰੀ ਵੀਜ਼ਾ ਹੋਲਡਰਸ ਨੂੰ welcome ਕਰਦਾ ਆ ਰਿਹਾ ਆ। ਬਹੁਤ ਸਾਰੇ ਪੰਜਾਬੀ ਭਾਰਤੀ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਵੀ ਰਹੇ ਆ, ਉਹਨਾਂ ਨੇ PR ਵੀ ਹਾਸਿਲ ਕੀਤੀ, ਵਰਕ ਪਰਮਿਟ ਦੇ ਬੇਸਿਸ ਤੇ ਵੀ ਬਹੁਤ ਅਰਨਿੰਗ ਕੀਤੀ ਆ ਉਹਨਾਂ ਨੇ। 2021 ਤੋਂ ਲੈ ਕੇ 2024 ਤੱਕ ਬਹੁਤ ਵੱਡੇ ਲੈਵਲ ਤੇ ਪੰਜਾਬੀ ਭਾਰਤੀਆਂ ਨੂੰ ਵੀਜ਼ਾਸ ਦਿੱਤੇ ਵੀ ਗਏ ਸੀ, ਬਟ ਹਾਲਾਤ ਹੁਣ ਇੰਨੇ ਜ਼ਿਆਦਾ ਵਿਗੜਦੇ ਜਾ ਰਹੇ ਆ ਕਿ ਕੈਨੇਡਾ ਦੇ ਵਿੱਚ ਜੋ ਐਪਲੀਕੈਂਟਸ ਆਊਟ ਆਫ ਸਟੇਟਸ ਹੋ ਰਹੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ। ਤੇ ਇਸ ਦੇ ਵਿੱਚ ਸਭ ਤੋਂ ਵੱਡੇ ਰੀਜ਼ਨ ਦੀ ਅਗਰ ਗੱਲ ਕਰੀਏ ਤਾਂ ਉਹ ਇਹ ਆ ਕਿ ਨਾ ਸਿਰਫ ਹਾਊਸਿੰਗ ਕ੍ਰਾਈਸਿਸ ਵੱਧ ਰਹੇ ਆ, ਬਲਕਿ ਕੈਨੇਡਾ ਦੇ ਵਿੱਚ ਪੋਪੂਲੇਸ਼ਨ ਵੀ ਇਨਕਰੀਜ਼ ਹੋ ਰਹੀ ਆ ਤੇ ਅਨਇੰਪਲੋਇਮੈਂਟ ਰੇਟ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋ ਰਿਹਾ ਆ, ਜਿਸ ਦੇ ਕਾਰਨ ਉੱਥੇ ਦੇ ਸਿਟੀਜ਼ਨ ਇਹ ਡਿਮਾਂਡ ਕਰ ਰਹੇ ਆ ਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਜਲਦੀ ਤੋਂ ਜਲਦੀ ਘਟਾਇਆ ਜਾਵੇ। ਸੋ ਕੈਨੇਡਾ ਦੀ ਗਵਰਨਮੈਂਟ ਦੇ ਉੱਤੇ ਵੀ ਲਗਾਤਾਰ ਇਹ ਪ੍ਰੈਸ਼ਰ ਬਣਿਆ ਹੋਇਆ ਹੈ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਘਟਾਉਣ ਦਾ। ਇਸੇ ਲਈ ਪ੍ਰੀਵੀਅਸ ਈਅਰ ਦੇ ਕੰਪੈਰੀਟਿਵਲੀ ਵੀਜ਼ਾਸ ਬਹੁਤ ਘੱਟ ਗ੍ਰਾਂਟ ਕੀਤੇ ਜਾ ਰਹੇ ਆ। ਅਗਰ ਗੱਲ ਕਰੀਏ PR ਦੀ, ਅਗਰ ਕੈਨੇਡਾ ਦੇ ਵਿੱਚ ਤੁਸੀਂ PR ਹਾਸਿਲ ਕਰਨਾ ਚਾਹੁੰਦੇ ਆ ਤਾਂ ਤੁਸੀਂ ਅਲੱਗ-ਅਲੱਗ ਡਰਾਅ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਆ, ਜਿਵੇਂ ਕਿ PNP draw, Express Entry draw ਜਾਂ ਫਿਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਡਰਾਅ ਦੇ ਵਿੱਚ ਪਾਰਟਿਸਿਪੇਟ ਕੀਤਾ ਜਾ ਸਕਦਾ ਆ। ਕੈਨੇਡੀਅਨ ਐਕਸਪੀਰੀਅੰਸ ਕਲਾਸ ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਤੇ ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਫਰੈਂਕੋਫੋਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਕਿਉਂਕਿ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਦੀ ਵਧੀਆ ਨੌਲੇਜ ਹਾਸਲ ਕਰ ਲੈਂਦੇ ਆ ਤਾਂ ਉਸ ਦੇ ਬੇਸਿਸ ਤੇ ਨਾ ਸਿਰਫ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਲੈ ਪਾਓਗੇ, ਬਲਕਿ ਕੈਨੇਡਾ ਦੇ ਵਿੱਚ ਈਜ਼ੀਲੀ PR ਵੀ ਹਾਸਿਲ ਕਰ ਲਓਗੇ, ਕਿਉਂਕਿ ਇਸ ਦੇ ਅਲੱਗ ਤੋਂ ਡਰਾਜ਼ ਵੀ ਕੱਢੇ ਜਾ ਰਹੇ ਆ ਤੇ ਇਸ ਦੇ ਬੇਸਿਸ ਤੇ ਕੈਨੇਡਾ ਵਿੱਚ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨ ਵੀ ਦਿੱਤੇ ਜਾ ਰਹੇ ਆ। ਸੋ ਅਗਰ ਤੁਸੀਂ ਇਹਨਾਂ ਲੈਂਗੁਏਜ ਦੀ ਨੌਲੇਜ ਹਾਸਿਲ ਕਰ ਲੈਂਦੇ ਆ ਜਾਂ ਫਿਰ ਆਇਲਸ ਜਾਂ ਫਿਰ PTE ਦੇ ਵਿੱਚ ਵਧੀਆ ਸਕੋਰ ਕਰ ਲੈਂਦੇ ਆ, ਤਾਂ ਵੀ ਤੁਸੀਂ PR easily ਲੈ ਸਕਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਜਿੰਨੇ ਵੀ ਡਰਾਜ਼ ਹੁੰਦੇ ਆ, ਉਸ ਦੇ ਵਿੱਚ ਲੈਂਗੁਏਜ ਐਫੀਸ਼ੀਐਂਸੀ ਦੇ ਬੇਸਿਸ ਤੇ ਵੀ ਪੁਆਇੰਟਸ ਦਿੱਤੇ ਜਾਂਦੇ ਆ, ਜੋ PR ਦੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੁੰਦੇ ਆ। ਲੈਂਗੁਏਜ ਐਫੀਸ਼ੀਐਂਸੀ ਦੇ ਨਾਲ ਨਾਲ ਤੁਹਾਡਾ ਵਰਕ ਐਕਸਪੀਰੀਅੰਸ ਵੀ ਬਹੁਤ ਜ਼ਿਆਦਾ ਮੈਟਰ ਕਰਦਾ ਹੈ ਕੈਨੇਡਾ ਦੇ ਵਿੱਚ PR ਹਾਸਿਲ ਕਰਨ ਲਈ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ।
ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.